ਬੰਦ ਦਾ ਸਾਨੂੰ ਤਕਰੀਬਨ ਪੂਰਨ ਸਹਿਯੋਗ ਇਹ ਲੱਗ ਰਿਹਾ ਸਾਰੇ ਕੋਈ ਇੱਕ ਅੱਧੀ ਦੋ ਦੁਕਾਨਾਂ ਖੁੱਲੀਆਂ ਸੀ ਜਿਵੇਂ ਆਮਾਲ ਖੁੱਲਾ ਸੀ ਇਹਨਾਂ ਨੇ ਵੀ ਬੇਨਤੀ ਕੁਰਬਾਨ ਕਰ ਲਈ ਇੱਕ ਸ਼ਰਾਬ ਦਾ ਠੇਕਾ ਖੁੱਲਦਾ ਸੀ ਉਹਨਾਂ ਨੇ ਵੀ ਸਾਡੇ ਕਹਿ ਤੇ ਜਦਿ ਬੰਦ ਕਰ ਲਿਆ ਹੋਰ ਕੋਈ ਹੈ ਅੱਗੇ ਜਾ ਕੇ ਅਸੀਂ ਦੇਖ ਲੈਣੇ ਆ ਵੈਸੇ ਸਹਿਯੋਗ ਦੇ ਰਹੇ ਅੱਜ ਦਾ ਪ੍ਰੋਗਰਾਮ ਕੀ ਤੁਹਾਡਾ ਸਾਰਾ ਅੱਜ ਦਾ ਸਾਰਾ ਦਿਨ ਦਾ ਪ੍ਰੋਗਰਾਮ ਕੀ ਹੈ ਅੱਜ ਅੱਜ ਉੱਥੇ ਟੋਲ ਪਲਾਜੇ ਤੇ ਵੀ ਸਾਡੇ ਬੰਦੇ ਬੈਠੇ ਨੇ 12 ਵਜੇ ਤੋਂ ਫਿਰ ਟ੍ਰੈਫਿਕ ਵੀ ਬੰਦ ਹੋਊਗਾ ਉਹਦੇ ਵਿੱਚ ਹੁਣ ਇਹਦੇ ਕਰਕੇ ਸਕੂਲਾਂ ਦੇ ਪੇਪਰ ਵੀ ਸੀਗੇ ਕਿਸੇ ਨੇ ਡਾਕਟਰ ਦੇ ਜਾਣਾ ਮੈਰਿਜ ਨੇ ਅੱਜ ਵਿਆਹ ਬਹੁਤ ਨੇ ਉਹਦੇ ਕਰਕੇ ਖੁੱਲ੍ਹ ਦਿੱਤੀ ਸੀ ਆ 12 ਵਜੇ ਤੋਂ 4 ਵਜੇ ਥਈ ਜਿਹੜੀ ਟ੍ਰੈਫਿਕ ਆਮ ਏ ਲੋਕ ਆਵਾਜਾਈ ਕਰ ਰਹੇ ਨੇ ਉਹ ਬੰਦ ਹੋ ਜੂ ਕਿਸੇ ਨੂੰ ਜ਼ਰੂਰੀ ਕੰਮ ਹੋ ਕੋਈ ਦਵਾਈ ਲੈਣ ਚੱਲੇ ਆ ਜਾਂ ਕੋਈ ਵਿਆਹ ਚੱਲੇ ਆ ਜਾਂ ਕੋਈ ਗੁਮਾਰ ਆ ਉਹਨਾਂ ਨੂੰ ਖੁੱਲ੍ਹ ਦਿੱਤੀ ਜਾਵੇ ਇਹ ਰਾਈਜ਼ ਦਾ ਸ਼ੋਰੂਮ ਖੁੱਲਾ ਸੀ ਇਹ ਥੋੜੇ ਕਹੇ ਤੇ ਬੰਦ ਕੀਤਾ ਜਾਂ ਪਹਿਲਾਂ ਖੁੱਲੀ ਬੈਠੀ ਸੀ ਇਹਨਾਂ ਦਾ ਅੱਧਾ ਸ਼ਟਰ ਖੁੱਲਿਆ ਸੀ ਖੁੱਲਿਆ ਹੋਇਆ ਸੀ ਸਾਡੇ ਕਹੇ ਤੇ ਇਹਨਾਂ ਨੇ ਜਦੇ ਬੰਦ ਕਰਲੇ ਕਹਿੰਦੇ ਸੀ ਅਟੈਂਡੈਂਸ ਲਾ ਰਹੇ ਆ ਉਹਦੇ ਕਰਕੇ ਸਾਨੂੰ ਲਾਉਣਾ ਪੈਣਾ ਸੀ ਵੀ ਅਸੀਂ ਮਾਲਕਾਂ ਨੂੰ ਦਿਖਾ ਦਿੰਨੇ ਆ ਵੀ ਅਸੀਂ ਬੰਦ ਕਰਿਆ ਜਿਹੜੀ ਹੁਣ ਦੁਕਾਨਾਂ ਖੁੱਲ੍ਹੀਆਂ ਹੁਣ ਉਹਨਾਂ ਨੂੰ ਤੁਹਾਡੇ ਵੱਲੋਂ ਬੰਦ ਕਰਾਈਆਂ ਜਾਣਗੀਆਂ ਹਾਂਜੀ ਉਹ ਬੰਦ ਕਰਾਤੀਆਂ ਸਾਡੀ ਬੇਨਤੀ ਮੰਨ ਲਈ ਕੋਈ ਕਿਸੇ ਨਾਲ ਉਹ ਨਹੀਂ ਹੈਗਾ ਸਾਡੇ ਦਾ ਦੁਕਾਨਦਾਰ ਨੇ ਕਿਸੇ ਨਾਲ ਸਾਡੇ ਨਾਲ ਉਹ ਨਹੀਂ ਬਦਗਲਾਮੀ ਵਾਲੀ ਗੱਲ ਨਹੀਂ ਕੀਤੀ ਉਹ ਸਹਿਮਤੀ ਨਾਲ ਹੀ ਬੰਦ ਕਰਿਆ